ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਸਾਡੀਆਂ ਇਹ ਮੰਗਾਂ ਨੇ ਇੱਕ ਦਾ ਭਾਗ ਸਾਡੀਆਂ ਜਿਹੜੀਆਂ ਮੰਨੀਆਂ ਮੰਗਾਂ ਨੂੰ ਲਟਕਾਰੇਗਾ ਦੂਜਾ ਅਹਿਮ ਮੁੱਦਾ ਹੈਗਾ ਸਾਡੀ ਜਿਹੜੀ ਤਨਖਾਹ ਦਾ ਮੁੱਦਾ ਹੈਗਾ ਸਾਡੀ ਤਨਖਾਹ ਹੁਣ ਤੱਕ ਪੰਨ ਵਸਦੇ ਵਿੱਚ ਨਹੀਂ ਪਾਈ ਤੇ ਪੀਆਰਟੀਸੀ ਦੇ ਵਿੱਚ 70% ਤਨਖਾਹ ਪਾ ਕੇ ਉਸ ਤੋਂ ਬਾਅਦ 30% ਤਨਖਾਹ ਦਾ ਨਾਮ ਨੁਸਾਨ ਤੱਕ ਨਹੀਂ ਦੇਣਾ ਕਿਉਂਕਿ ਜਿਹੜੀਆਂ ਹੁਣ ਸਰਕਾਰ ਦੇ ਜਿੱਥੇ ਛੜਿਆ ਸੰਘਰਸ਼ਾਂ ਦੌਰਾਨ ਅਸੀਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਅਹਿਮ ਮੰਗਾਂ ਬਣਾ ਕੇ ਲੈ ਕੇ ਆਏ ਸੀਗੇ ਉਹ ਸਾਡਾ ਇੱਕ ਵਿਭਾਗ ਲਾਗੂ ਕਰ ਰਹਿ ਗਿਆ ਪੰਜਾਬ ਦੇ ਵਿੱਚ ਪੀਆਰਟੀਸੀ ਦੇ ਵਿੱਚ ਉਹੀ ਮੰਗਾਂ ਨੂੰ ਸਾਡੀ ਮੈਨੇਜਮੈਂਟ ਸਾਡਾ ਚੇਅਰਮੈਨ ਸਾਹਿਬ ਸਾਡਾ ਐਮਡੀ ਸਾਹਿਬ ਉਹ ਲਟਕਾ ਰਹੇ ਨੇਗੇ ਪਰਾਜ ਲਗਭਗ 50 ਦਿਨ ਕੰਮ ਕਰਨ ਤੋਂ ਬਾਅਦ ਵੀ ਸਾਡੇ ਅਕਾਊਂਟ ਦੇ ਵਿੱਚ ਕੋਈ ਪੈਸਾ ਤੱਕ ਨਹੀਂ ਆਇਆ ਇਸ ਦੇ ਕਾਰਨ ਸਾਡੇ ਪਰਿਵਾਰ ਦਾ ਸਾਡਾ ਸਾਰਾ ਦਾ ਜਿਹੜਾ ਸਰਕਲ ਹੈ ਜਿਹੜਾ ਸਾਡਾ ਹੱਲ ਹੈ ਜੇਕਰ ਸਾਡੀ ਤਨਖਾਹ ਨਹੀਂ ਆਉਂਦੀ ਤਾਂ ਅਸੀਂ 19 ਤਰੀਕ ਨੂੰ ਸਮੂਹ ਟਿਕੂਆਂ ਦੇ ਜਿਹੜੇ ਬੱਸ ਸਟੈਂਡ ਨੇ ਬੱਸ ਸਟੈਂਡਾਂ ਦੇ 24 ਘੰਟੇ ਬੱਸ ਸਟੈਂਡ ਦੇ ਗੇਟ ਵੀ ਬੰਦ ਕਰ ਦਿੱਤੇ ਲੁਧਿਆਣਾ ਪੰਜਾਬ ਰੋਡਵੇਜ਼ ਪਨਬਸ ਅਤੇ ਪੀਆਰਟੀਸੀ ਕੰਟਰੈਕਟਰ ਵਰਕਰਸ ਯੂਨੀਅਨ ਵੱਲੋਂ ਗੇਟ ਰੈਲੀ ਕਰਕੇ ਸੂਬਾ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਗੱਲਬਾਤ ਕਰਦੇ ਆਗੂਆਂ ਨੇ ਕਿਹਾ ਕਿ ਜਿੱਥੇ ਤਨਖਾਹਾਂ ਨਾ ਮਿਲਣ ਕਾਰਨ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਉਹਨਾਂ ਨੇ ਕਿਹਾ ਕਿ 19 ਤਰੀਕ ਨੂੰ ਉਹਨਾਂ ਵੱਲੋਂ ਪੰਜਾਬ ਭਰ ਦੇ ਵਿੱਚ ਬੱਸ ਸਟੈਂਡ ਵਿਖੇ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤਾਂ ਉਥੇ 24 ਤਰੀਕ ਨੂੰ ਉਹਨਾਂ ਵੱਲੋਂ ਪਟਿਆਲਾ ਵਿਖੇ ਵੱਡਾ ਇਕੱਠ ਕਰਕੇ ਸੂਬਾ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਵੀ ਕੀਤਾ ਜਾਵੇਗਾ ਮੈਂ ਜਗਤਾਰ ਸਿੰਘ ਸੂਬਾ ਜੁਆਇੰਟ ਸਕੱਤਰ ਪੰਜਾਬ ਰੋਡ ਪਨ ਬੱਸ ਪੀਆਰਟੀਸੀ ਕੰਟਰੈਕਟ ਵਰਕ ਕਰੀ ਉਹਨੂੰ 25/11 ਹਾਂਜੀ ਅੱਜ ਦੀ ਸਾਡੀ ਗੇਟ ਰੈਲੀ ਪੀਆਰਟੀਸੀ ਪਨ ਬੱਸ ਦੇ ਸਮੂਹ ਡਿਪੂਆਂ ਦੇ ਗੇਟ ਰੈਲੀ ਕੀਤੀ ਜਾ ਰਹੀ ਹੈ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਗਾ ਸਾਡੀਆਂ ਇਹ ਮੰਗਾਂ ਨੇ ਇੱਕ ਦਾ ਵਿਭਾਗ ਸਾਡੀਆਂ ਜਿਹੜੀਆਂ ਮੰਨੀਆਂ ਮੰਗਾਂ ਨੂੰ ਲਟਕਾ ਰਿਹਾਗਾ ਦੂਜਾ ਇਹ ਮੁੱਦਾ ਹੈਗਾ ਸਾਡੀ ਜਿਹੜੀ ਤਨਖਾਹ ਦਾ ਮੁੱਦਾ ਹੈਗਾ ਸਾਡੀ ਤਨਖਾਹ ਹੁਣ ਤੱਕ ਪਨ ਬਸ ਦੇ ਵਿੱਚ ਨਹੀਂ ਪਾਈ ਤੇ ਪੀਆਰਟੀਸੀ ਦੇ ਵਿੱਚ 70% ਤਨਖਾਹ ਪਾ ਕੇ ਉਸ ਤੋਂ ਬਾਅਦ 30% ਤਨਖਾਹ ਦਾ ਨਾਮੁਨਸਾਨ ਤੱਕ ਨਹੀਂਗਾ ਤਾਂ ਕਰਕੇ ਜਿਵੇਂ ਅਸੀਂ ਸਾਰੇ ਡਿੱਪੂਆਂ ਦੇ ਗੇਟ ਰੈਲੀਆ ਕਰ ਰਹਿਆਂ ਗਿਆ ਕਿਉਂਕਿ ਜਿਹੜੀਆਂ ਹੁਣ ਸਰਕਾਰ ਦੇ ਜਿੱਥੇ ਸਾਡੀਆਂ ਸੰਘਰਸ਼ਾਂ ਦੌਰਾਨ ਅਸੀਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਅਹਿਮ ਮੰਗਾਂ ਬਣਾ ਕੇ ਲੈ ਕੇ ਆਏ ਸੀਗੇ ਉਹ ਸਾਡਾ ਇੱਕ ਵਿਭਾਗ ਲਾਗੂ ਕਰ ਰਹਿ ਗਿਆ ਪਨਵਸ ਦੇ ਵਿੱਚ ਪੀਆਰਟੀਸੀ ਦੇ ਵਿੱਚ ਉਹੀ ਮੰਗਾਂ ਨੂੰ ਸਾਡੀ ਮੈਨੇਜਮੈਂਟ ਸਾਡਾ ਚੇਅਰਮੈਨ ਸਾਹਿਬ ਸਾਡਾ ਐਮ ਡੀ ਸਾਹਿਬ ਉਹ ਲਟਕਾ ਰਹੇ ਨੇਗੇ ਉਹਨਾਂ ਮੰਗਾਂ ਦੇ ਅਮਲ ਨਹੀਂ ਕੀਤਾ ਜਾਇਆ ਜਾ ਰਿਹਾ ਹੈਗਾ ਜਿਸ ਕਰਕੇ ਅਸੀਂ ਅਜੇ ਗੇਟ ਰੈਲੀਆਂ ਕਰੀਆਂ ਗਈਆਂ ਤੇ ਜੇਕਰ ਸਰਕਾਰ ਨਾਲ ਗੱਲ ਕਰੀਏ ਵਿਭਾਗ ਨਾਲ ਗੱਲ ਕਰੀਏ ਉਹ ਇਹ ਮੁੱਦਾ ਲੈ ਕੇ ਆਉਂਦੇ ਨੇ ਕਿ ਫਰੀ ਸਫਰ ਦਾ ਸਾਡੇ ਕੋਲ ਪੈਸਾ ਨਹੀਂ ਆ ਰਿਹਾਗਾ ਅਸੀਂ ਤਾਂ ਆਮ ਜਨਤਾ ਨੂੰ ਸਫਰ ਕਰਾ ਸਕਦੇ ਹਾਂ ਪੈਸਾ ਲੈ ਕੇ ਆਉਣ ਦੀ ਜ਼ਿੰਮੇਵਾਰੀ ਜਿਹੜੀ ਵਿਭਾਗ ਦੀ ਬਣਦੀ ਆ ਸਾਡੀ ਤਨਖਾਹ ਦੀ ਜ਼ਿੰਮੇਵਾਰੀ ਜਿਹੜੀ ਵਿਭਾਗ ਦੀ ਬਣਦੀ ਆ ਪਰ ਅੱਜ ਲਗਭਗ 50 ਦਿਨ ਕੰਮ ਕਰਨ ਤੋਂ ਬਾਅਦ ਵੀ ਸਾਡੇ ਅਕਾਊਂਟ ਦੇ ਵਿੱਚ ਕੋਈ ਪੈਸਾ ਤੱਕ ਨਹੀਂ ਆਇਆ ਜਿਸ ਦੇ ਕਾਰਨ ਸਾਡੇ ਪਰਿਵਾਰ ਦਾ ਸਾਡਾ ਸਾਰਿਆਂ ਦਾ ਜਿਹੜਾ ਸਰਕਲ ਆ ਜਿਹੜਾ ਸਾਡਾ ਹੱਲਿਆ ਹੋਇਆ ਅੱਛਾ ਪੂਰੇ ਪੰਜਾਬ ਪਰਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਬਿਲਕੁਲ ਜੀ ਸਾਡਾ 27 ਦੇ ਸੁਸਾਇਟੀ ਟਿਪੂਆਂ ਦੇ ਵਿੱਚ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਤੇ ਇਸ ਤੋਂ ਬਾਅਦ ਜੇਕਰ ਸਾਡੀ ਤਨਖਾਹ ਨਹੀਂ ਆਉਂਦੀ ਤਾਂ ਅਸੀਂ 19 ਤਰੀਕ ਨੂੰ ਸਮੂਹ ਟਿਪੂਆਂ ਦੇ ਜਿਹੜੇ ਬੱਸ ਸਟੈਂਡ ਨੇ ਬੱਸ ਸਟੈਂਡਾਂ ਦੇ 24 ਘੰਟੇ ਬਸ ਸਟੈਂਡ ਦੇ ਗੇਟ ਵੀ ਬੰਦ ਕਰਾਂਗੇ ਅੱਛਾ ਇਹ ਜਿਵੇਂ ਲਗਾਤਾਰ ਸਾਡੇ ਮੀਟਿੰਗਾਂ ਵੀ ਹੁੰਦੀ ਆ ਮਤਲਬ ਹੁਣ ਤੁਹਾਡੀ ਮੇਨ ਮੁੱਖ ਮੰਗ ਕੀ ਹੈ ਤਨਖਾਹ ਨੂੰ ਲੈ ਕੇ ਜਾਂ ਹੋਰ ਕੋਈ ਵੀ ਹੈਗੀ ਮੰਗ ਬਿਲਕੁਲ ਜੀ ਮੇਨ ਮੰਗਾਂ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ ਉਹ ਤਾਂ ਸਾਡੀਆਂ ਲਟਕੇ ਰਹੀਆਂ ਨੇ ਜਿਵੇਂ ਕੱਚੇ ਮਲਾਜ਼ਮਾਂ ਨੂੰ ਪੱਕੇ ਕਰਨਾ ਆਊਟਸੋਰਸ ਨੂੰ ਕੰਟਰੈਕਟ ਤੇ ਕਰਨਾ ਤੇ ਘੱਟ ਤਨਖਾਹਲੇ ਸਾਥੀਆਂ ਦੀ ਤਨਖਾਹ ਦੇ ਵਿੱਚ ਵਾਧਾ ਕਰਨਾ ਜਿਹੜੇ ਰਿਪੋਰਟਾਂ ਤੋਂ ਰਹਦੇ ਨੇ ਸਾਥੀ ਉਹਨਾਂ ਨੂੰ ਭਾਲ ਕਰਨਾ ਰਿਪੋਰਟਾਂ ਜਿਹੜੇ ਭਾਲ ਹੋ ਕੇ ਆ ਗਏ ਸਾਥੀ ਉਹਨਾਂ ਦੀ ਤਨਖਾਹ ਇੱਕ ਮੰਗ ਮੰਨੀ ਸੀਗੀ ਮੈਨੇਜਮੈਂਟ ਨੇ ਕਿ ਜਿਹੜੀ ਤਨਖਾਹ ਦੇ ਰਿਪੋਰਟ ਹੁੰਦੀ ਅਸੀਂ ਉਸੇ ਤਨਖਾਹ ਤੇ ਉਹਨੂੰ ਬਹਾਲ ਕਰਾਂਗੇ ਉਹ ਮੰਗ ਸਾਡੀ ਜਿਉਂ ਦੀ ਤਿਉਂ ਖੜੀ ਹੈ ਅਚਾਹ ਲਾਸਟ ਟਾਈਮ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੀ ਗੱਲਬਾਤ ਹੋਈ ਸੀ ਤੁਹਾਡੀ ਜਿਹੜੀ ਜਿਹੜੀ ਹੁਣ ਸਾਡੀ ਪਿੱਛੇ ਜੇ ਟਰਾਂਸਪੋਰਟ ਮੰਤਰੀ ਸਾਹਿਬ ਉਹਨਾਂ ਨਾਲ ਮੀਟਿੰਗ ਹੋਈ ਸੀ ਕਿ ਜਿਹੜੀ ਅਸੀਂ ਮੋਹਾਲੀ ਸੰਘਰਸ਼ ਦੌਰਾਨ ਲਈ ਸੀਗੀ ਉਸ ਦੇ ਵਿੱਚ ਸਾਡੀਆਂ ਮੰਗਾਂ ਦੇ ਵਿੱਚ ਜਿਹੜੀ ਪਾਲਿਸੀ ਬਣਾਉਣ ਦੇ ਲਈ ਸਹਿਮਤੀ ਦਿੱਤੀ ਗਈ ਸੀ ਕਿ ਅਸੀਂ ਐਡਵੋਕੇਟ ਜਰਨਲਾਂ ਮਿਲ ਕੇ ਪਾਲਸੀ ਦੇ ਹਾਮੀ ਭਰੀ ਸੀ ਕਿ ਉਹਨਾਂ ਨੇ ਵੀ ਪਾਲਸੀ ਬਣਾਵਾਂਗੇ ਕੰਟਰੈਕਟ ਨੂੰ ਰੈਗੂਲਰ ਕਰਨ ਦੀ ਤੇ ਆਊਟਸੋਰਸ ਨੂੰ ਕੰਟਰੈਕਟ ਤੇ ਕਰਨ ਦੀ ਤੇ ਬਾਕੀ ਜਿਹੜੇ ਸਾਥੀ ਨੇ ਉਹਨਾਂ ਦੇ ਉੱਤੇ ਤਨਖਾਹ ਵਾਧਾ ਕਿਵੇਂ ਲਾਗੂ ਕਰਨਾ ਉਹ ਸਾਰੀ ਪਾਲਸੀਆਂ ਤੇ ਹਾਮੀ ਭਰੀ ਸੀਗੀ ਤੇ ਉਹ ਵੀ ਕਿਤੇ ਨਾ ਕਿਤੇ ਸਾਨੂੰ ਇਹ ਲੱਗ ਰਿਹਾ ਹੈ ਕਿ ਵੀ ਉਹਦੇ ਵਿੱਚ ਵੀ ਦੇਰੀ ਕੀਤੀ ਹੈ ਹਾਂਜੀ ਜੀ ਜੀ ਬੰਦ ਸਾਹਿਬ ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ ਪਨਵਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 25/11 ਲੁਧਿਆਣਾ ਡੀਪੋ ਪੀਆਰਟੀਸੀ ਸੀਨੀਅਰ ਮੀਤਵਰਦਾਰ ਹਾਂ ਜੀ ਅੱਜ ਅਸੀਂ ਪ੍ਰੋਟੈਸਟਾ ਕੀਤਾ ਜਾ ਰਿਹਾ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਅਸੀਂ ਲੜਾਈਆਂ ਲੜੀਆਂ ਸੀ ਉਹਦੇ ਵਿੱਚ ਜੋ ਸਾਨੂੰ ਮੀਟਿੰਗਾਂ ਮਿਲ ਕੇ ਆਈਆਂ ਮੀਟਿੰਗਾਂ 'ਚੋਂ ਸਾਡੀਆਂ ਕੁਝ-ਕੁਝ ਮੰਗਾਂ ਦਾ ਹੱਲ ਹੋਇਆ ਕੁਝ-ਕੁਝ ਲਟਕਾ ਦਿੱਤਾ ਗਿਆ ਜਿਹੜੀਆਂ ਮੀਟਿੰਗਾਂ ਦਾ ਹੱਲ ਵੀ ਹੋ ਚੁੱਕਿਆ ਸੀ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਮੈਂ ਕਮਾ ਵੱਲੋਂ ਤੇ ਉੱਪਰ ਦੀ ਵਰਕਰਾਂ ਨੂੰ ਪਰੇਸ਼ਾਨ ਕਰਨ ਲਈ ਲਗਾਤਾਰ ਕਦੇ ਕਦੇ ਤਾਂ ਤਨਖਾਹਾਂ ਰੁਕੀਆਂ ਜਾਂਦੀਆਂ ਕਦੇ ਬੱਸਾਂ ਦਾ ਪ੍ਰਬੰਧ ਨਹੀਂ ਸਹੀ ਕੀਤਾ ਜਾ ਰਿਹਾ ਜਾਂ ਹੋਰ ਵੀ ਕਈ ਨੇ ਮੈਨੇਜਮੈਂਟ ਕੋਲੇ ਤਰੀਕੇ ਤੰਗ ਪਰੇਸ਼ਾਨ ਕਰਨ ਦੇ ਹਰ ਤਰੀਕੇ ਨਾਲ ਚਾਹੇ ਜਥੇਬੰਦੀਆਂ ਨੂੰ ਇੱਕ ਲੈਟਰ ਕੱਢ ਦੇਣਾ ਉਹਤੇ ਅਮਲ ਨਾ ਕਰਨਾ ਉਹਨੂੰ ਲਾਗੂ ਨਾ ਕਰਨਾ ਇਹੋ ਜਿਹੇ ਸਾਜ਼ਿਸ਼ਾਂ ਨਾਲ ਸਾਨੂੰ ਮਤਲਬ ਬਾਰ-ਬਾਰ ਸੰਘਰਸ਼ ਕਰਨ ਤੇ ਮਜਬੂਰ ਕੀਤਾ ਜਾ ਰਿਹਾ ਹੁਣ ਕਿੰਨੇ ਘੰਟੇ ਲਈ ਹੈ ਅਪਰਾਸਟ ਅੱਜ ਗੇਟ ਰੈਲੀ ਹੈ ਜੀ ਫਿਰ ਜਿਵੇਂ ਸਾਡੇ ਸੁਭਾ ਕੁਝ ਨੇ ਦੱਸਿਆ ਕਿ 19 ਤਰੀਕ ਨੂੰ ਅਸੀਂ ਬੱਸ ਅੱਡੇ ਬੱਸ ਅੱਡਾ ਬੰਦ ਕਰਕੇ ਪ੍ਰੋਗਰਾਮ ਰੱਖਾਂਗੇ ਤੇ 24 ਤਰੀਕ ਨੂੰ ਪਟਿਆਲੇ 메ਨ ਬੱਸ ਅੱਡਾ ਬੰਦ ਕਰਕੇ ਤੇ ਉਹਦੇ ਨਾਲ ਲੱਗਦਾ ਚੌਕ ਬੰਦ ਕਰਕੇ ਅਸੀਂ ਰੋਸ਼ ਪ੍ਰਦਰਸ਼ਨ ਕਰਾਂਗੇ ਮੰਗਾ ਕਿਨੇ ਮੰਗਾ ਸਾਡੀਆਂ ਜਿਵੇਂ ਲਗਾਤਾਰ ਪਿਛਲੇ ਸਮੇਂ ਤੋਂ ਕੱਚੇ ਤੋਂ ਪੱਕੇ ਹੋਣ ਵਾਲੀ ਆਊਟਸੋਰਸ ਤੋਂ ਕੰਟਰੈਕਟ ਦੇ ਕਰਨ ਵਾਲੀ ਤਨਖਾਹ ਵਾਧੇ ਸੀ ਜਿਹੜੇ ਸਾਡੇ ਤਿੰਨ ਤਰ੍ਹਾਂ ਦੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ ਵਰਕਰਾਂ ਨੂੰ ਵੱਖ-ਵੱਖ ਕੈਟਾਗਰੀਆਂ 'ਚ ਉਹਨਾਂ 'ਚ ਇਕਸਾਰਤਾ ਲੈਣ ਵਾਸਤੇ ਤੇ ਲੰਮੇ ਸਮੇਂ ਤੋਂ ਆਮ ਪਬਲਿਕ ਦੀ ਤੇ ਵਰਕਰਾਂ ਦੀ ਮੰਗ ਹੈ ਜਿਹੜੀ ਸਰਕਾਰੀ ਬੱਸਾਂ ਦੀ ਬਹੁਤ ਵੱਡੀ ਘਾਟ ਹੈ ਜਿਹੜੀ ਉਹਦੀ ਮੰਗ ਸੀ ਸਰਕਾਰੀ ਬੱਸਾਂ ਪਾਉਣ ਦੀ ਤੇ ਮੁਲਾਜ਼ਮਾਂ ਦੀ ਪੱਕੀ ਭਰਤੀ ਦੀ ਜਿਹੜੀ ਪ੍ਰਬੰਧ ਦੀ ਉਹਦੇ ਉਹਦੇ ਵਾਸਤੇ ਸਾਡੀਆਂ ਮੰਗਾਂ ਲਗਾਤਾਰ ਜਿੰਨਾ ਚਿਰ ਪੂਰੀਆਂ ਨਹੀਂ ਹੁੰਦੀ ਅਸੀਂ ਸੰਘਰਸ਼ ਕਰਦੇ ਰਾਵਾਂਗੇ